ਅਈ ਦੋ ਇਹ ਫੋਨ ਦੁਕਾਨ ਤੋਂ ਗਏ ਆ 8:30 ਵਜੇ ਚੱਲ ਗਏ ਆ ਤੇ ਸਾਨੂੰ ਸਵੇਰੇ ਕਿਹਦਾ 2 ਵਜੇ ਦਾ ਫੋਨ ਆਇਆ ਕੀ ਤੇਰੀ ਦੁਕਾਨ ਨੂੰ ਅੱਗ ਲੱਗੀ ਏ ਤੇ ਅਸੀਂ ਭੱਜ ਕੇ ਆਇਆ ਤੇ ਦੇਖਦੇ ਸਾਡਾ ਸਵਾਹੀ ਹੋ ਗਿਆ ਸਾਰਾ 25 ਸਾਲ ਹੋ ਗਏ ਮਿਹਨਤ ਕਰਦੇ ਆ ਨਾ ਸਾਨੂੰ ਕੋਈ ਨਸ਼ੇ ਦਾ ਆਇਆ ਬਸ ਸਿਰਫ ਇਹਨੇ ਕਿਰਾਏ ਦਾ ਇਹਨੂੰ ਦੁਕਾਨ ਤੋਂ ਖਾਲੀ ਕਰਨ ਦਾ ਨੋਟਿਸ ਭੇਜਿਆ ਤੇ ਇਹਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਨੂੰ ਤਾਂ ਨੂੰ ਤੁਹਾਨੂੰ ਦੱਸਿਆ ਕਿ ਸਾਡੇ ਤੇ ਨੇ ਲਖਵਿੰਦਰ ਸਿੰਘ ਲਖਾ ਠੱਕਾ ਸੰਧੂਏ ਜੋ ਮੇਰੇ ਦੁਕਾਨ ਦੇ ਥੱਲੇ ਕਬਜ਼ਾ ਜਿੰਨੇ ਕੀਤਾ ਉਹ ਉਹਨੇ ਅੱਗ ਲਾਈ ਹੈ ਉਹੀ ਦੁਕਾਨ ਨੂੰ ਕੁਝ ਨਹੀਂ ਆਏ ਮੇਰੀ ਸਾਰੀ ਤਿੰਨ ਮੰਜ਼ਲੀ ਦੀ ਤਿੰਨ ਮੰਜ਼ਲੀ ਬਿਲਡਿੰਗ ਸਾਰੀ ਸੜ ਗਈ ਤੇ ਸਾਰਾ ਸਮਾਨ ਸੁਆਹ ਹੋ ਗਿਆ ਮੇਰੇ ਉਹ ਅਧਿਕਾਰ ਸਾਨੂੰ ਇਹ ਹੈ ਕਿ ਮੇਰਾ ਬੱਚਿਆਂ ਦਾ ਤੇ ਮੇਰਾ ਸੋਚਿਆ ਜਾਏ ਅਸੀਂ ਦੁਕਾਨ ਬੜੀ ਬਧੀਆ ਕਰਦੇ ਸੀ ਸਾਟਾ ਜਿਹੜਾ ਥੱਲੇ ਰੈਂਦਾ ਦੁਕਾਨ ਦੇ ਵਿੱਚ ਕਬਜ਼ਾ ਕਰਕੇ ਬੈਠਾ ਹੈ ਉਨੇ ਰਣਸੰਨ ਤੌਰ ਤੇ ਅਗਲ ਆਈ ਹੈ ਸਾਨੂੰ 200% ਯਕੀਨ ਹੈ ਕਿ ਉਹ ਸਾਨੂੰ ਦੋ ਤਿੰਨ ਵਾਰੀ ਵਾਰਨਿੰਗ ਦਿੱਤੀ ਮੈਂ ਤੁਹਾਡਾ ਰਹਿਣ ਕੱਖ ਨਹੀਂ ਦੇਣਾ ਮੈਂ ਅੱਗ ਲਾ ਦੇਣੀ ਹੈ ਅੱਗ ਲੱਗਣ ਦੇ ਕਾਰਨਾਂ ਦਾ ਜੇ ਪਤਾ ਨਹੀਂ ਚੱਲ ਸਕਿਆ ਉਹ ਪੁਲਿਸ ਵੈਰੀਫਿਕੇਸ਼ਨ ਕਰੂਗੀ ਇਹ ਜਨਰਲ ਸਟੋਰ ਨੂੰ ਕਿਤੇ ਰਾਤ 3:00 ਵਜੇ ਸਾਨੂੰ ਪਤਾ ਲੱਗਾ ਕਿਤੇ ਧੁਕ ਦੀ ਧੁਕ ਦੀ ਅੱਗ ਤੇ ਲੱਗੀ ਹੈ ਮੇਰਾ ਨਾਮ ਸੰਜੀਤ ਕੁਮਾਰ ਗੁਰੂ ਲਾਲ ਫਰਮਦਾ ਕਾਲੇ ਦਿੱਤੇ ਨੇ ਇਸ਼ਾਰਾ ਕਰਕੇ ਲੱਕੇ ਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਦੀ ਜਿਹੜਾ ਨੁਕਸਾਨ ਦਾ ਪਤਾ ਹੀ ਨਹੀਂ ਕਿੰਨਾ ਕਲਾ ਸਾਰਾ ਜ਼ੀਰੋ ਹੋ ਗਿਆ 25 ਸਾਲ ਹੋ ਗਏ ਇੰਤਜ਼ਾਰਦੇ ਆ ਨਾ ਸਾਨੂੰ ਕੋਈ ਨਿਸ਼ੇ ਦਾ ਆਇਆ ਬਸ ਸਿਰਫ ਇਹਨੇ ਰਾਏ ਦਾ ਇਹਨੂੰ ਦੁਕਾਨ ਤੋਂ ਖਾਲੀ ਕਰਨ ਦਾ ਨੋਟਿਸ ਭੇਜਿਆ ਤੇ ਇਹਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਨੂੰ ਆਈ ਦੋ ਇਹ ਤੋਂ ਦੁਕਾਨ ਤੋਂ ਗਏ ਆ 8:30 ਵਜੇ ਚੱਲ ਗਏ ਆ ਤੇ ਸਾਨੂੰ ਸਿਰਫ ਇਹਦਾ 2 ਵਜੇ ਦਾ ਕੋਣ ਆਇਆ ਕੀ ਤੇਰੀ ਦੁਕਾਨ ਨੂੰ ਅੱਗ ਲੱਗੀ ਹੈ ਦੇਹੀ ਭੱਜ ਗਏ ਆਏ ਤੇ ਦੇਖ ਕੇ ਸਾਡਾ ਸਵਾਹੀ ਹੋ ਗਿਆ ਸਾਰਾ ਕੁਝ ਸਾਨੂੰ ਇਨਸਾਫ ਇਨਸਾਫ ਦਵਾਇਆ ਜਾਏ ਸਾਨੂੰ ਤੁਹਾਨੂੰ ਦੱਸਿਆ ਕਿ ਸਾਡੇ ਤੇ ਨੇ ਲਖਮਿੰਦਰ ਸਿੰਘ ਲੱਖਾ ਠੱਕਾ ਸੰਧੂਏ ਜੋ ਮੇਰੇ ਦੁਕਾਨ ਦੇ ਥੱਲੇ ਕਬਜ਼ਾ ਜਿੰਨੇ ਕੀਤਾ ਉਹ ਉਹਨੇ ਅੱਗ ਲਾਈ ਹੈ ਉਹੀ ਦੁਕਾਨ ਨੂੰ ਕੁਝ ਨਹੀਂ ਆਏ ਮੇਰੀ ਸਾਰੀ ਤਿੰਨ ਮੰਜ਼ਲੀ ਦੀ ਤਿੰਨ ਮੰਜ਼ਲੀ ਬਿਲਡਿੰਗ ਸਾਰੀ ਸੜ ਗਈ ਤੇ ਸਾਰਾ ਸਮਾਨ ਸਵਾਹ ਹੋ ਗਿਆ ਮੇਰੇ ਅਪਰਾਸ਼ਾ ਸਾਨੂੰ ਇਹ ਕਿ ਮੇਰਾ ਬੱਚਿਆਂ ਦਾ ਤੇ ਮੇਰਾ ਸੋਚਿਆ ਜਾਏ ਕੁਝ ਅਸੀਂ ਦੁਕਾਨ ਬੜੀ ਬੜੀ ਕਰਦੇ ਸੀ ਸਾਟਾ ਜਿਹੜਾ ਥੱਲੇ ਰੰਦਾ ਦੁਕਾਨ ਦੇ ਵਿੱਚ ਕਬਜ਼ਾ ਕਰਕੇ ਬੈਠਾ ਹੈ ਉਨੇ ਰੰਚਨ ਤੌਰ ਤੇ ਅਗ ਲਾਈ ਹੈ ਸਾਨੂੰ 200% ਯਕੀਨ ਹੈ ਕਿ ਉਹਨੇ ਸਾਨੂੰ ਦੋ ਤਿੰਨ ਵਾਰੀ ਵਾਰਨ ਦਿੱਤੀ ਮੈਂ ਤੁਹਾਡਾ ਰਹਿਣ ਕੱਖ ਨਹੀਂ ਦੇਣਾ ਮੈਂ ਅੱਗ ਲਾ ਦੇਣੀ ਹੈ ਉਹਦੀ ਬਾਈਡਿੰਗ ਹੈ ਤੇ ਸਾਨੂੰ 200% ਯਕੀਨ ਹੈ ਕਿ ਉਹਨੇ ਹੀ ਇਹ ਕੰਮ ਕੀਤਾ ਹੈ ਸਾਨੂੰ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਉਮੀਦ ਹੈ ਕਿ ਜੋ ਬੰਦੀ ਕਾਰਵਾਈ ਹੋ ਤੇ ਸਖਤ ਸਖਤ ਕੀਤੀ ਜਾਵੇ ਤੁਹ ਸਖਤ ਸਖਤ ਹੈ ਜਦਿ ਹੋਵੇ ਤੇ ਮਾਲੀ ਮਾਲੀ ਹੈਲਪ ਕੀਤੀ ਜਾਵੇ ਸਾਡੀ ਫਾਈਨੈਂਸੀ ਤੌਰ ਤੇ ਸਾਡਾ ਬਹੁਤ ਜਿਆਦਾ ਨੁਕਸਾਨ ਹੋਇਆ ਕਿਹੜਾ ਦੱਸ ਨਹੀਂ ਸਕਦੇ ਆਪਾਂ ਤੇ ਸਰਕਾਰ ਅਗੇ ਬੇਨਤੀ ਹੈ ਕਿ ਮਾਲੀ ਸਹਾਇਤਾ ਕਰਕੇ ਸੰਸਦ ਫੇਰ ਦੁਬਾਰਾ ਟਿਕਣ ਦੀ ਕੋਸ਼ਿਸ਼ ਕਰੇ ਅੱਜ ਕਾਦੀਆਂ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਮੌਜੂਦ ਨੇ ਕਿਉਂਕਿ ਰਾਤੀ ਕੋਈ 2:3 ਤੋਂ 3 ਵਜੇ ਦੇ ਕਰੀਬ ਗੁਰੂ ਲਾਲ ਜੀ ਜਨਰਲ ਸਟੋਰ ਵਿੱਚ ਅੱਗ ਲੱਗੀ ਸੀ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਚੱਲ ਸਕਿਆ ਉਹ ਪੁਲਿਸ ਵੈਰੀਫਿਕੇਸ਼ਨ ਕਰੂਗੀ ਔਰ ਮੌਕੇ ਤੇ ਸਾਡੀਆਂ ਹੁਣ ਇੱਥੇ ਫਾਇਰ ਬ੍ਰਿਗੇਡ ਦੀਆਂ 5-6 ਗੱਡੀਆਂ ਜਿਹੜੀਆਂ ਉਹ ਆ ਗਈਆਂ ਨੇ ਔਰ ਅੱਗ ਤੇ ਕਾਬੂ ਪਾ ਲਿਆ ਗਿਆ ਪਰ ਬੜਾ ਅਫਸੋਸ ਹੈ ਕਿ ਨੁਕਸਾਨ ਜਿਹੜਾ ਆ ਉਹ ਕਾਫੀ ਹੋ ਗਿਆ ਆ ਇਹਨਾਂ ਦਾ ਜਨਰਲ ਸਟੋਰ ਸੀਗਾ ਕੋਈ ਅੰਦਾਜ਼ਾ ਲਗਾਇਆ ਲਗਾਇਆ ਜਾ ਰਿਹਾ ਕਿ 2 ਕਰੋੜ ਦੇ ਕਰੀਬ ਜਿਹੜਾ ਨੁਕਸਾਨ ਆ ਉਹ ਜਨਰਲ ਸਟੋਰ ਦਾ ਹੋ ਗਿਆ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਔਰ ਬਿਲਡਿੰਗ ਜਿਹੜੀ ਆ ਬਿਲਡਿੰਗ ਵੀ ਇਹਦੀ ਵੀ ਅਸੀਂ ਇਨਸਪੈਕਸ਼ਨ ਹੁਣ ਕਰਵਾਵਾਂਗੇ ਪੀ ਡਬਲਯੂ ਡੀ ਤੋਂ ਕਿਉਂਕਿ ਉਹਦਾ ਇਹ ਆ ਕਿ ਇਹ ਹੁਣ ਸੇਫ ਆ ਜਾਂ ਸੇਫ ਆ ਇਹਦੀ ਵੀ ਉਹਨਾਂ ਕੋਲ ਰਿਪੋਰਟ ਲਈ ਜਾਊਗੀ ਉਕੇ ਜਿੰਨੇ ਟੈਂਪਰੇਚਰ ਤੇ ਇਹ ਬਿਲਡਿੰਗ ਹੀਟ ਹੋਈ ਆ ਲੱਗ ਰਿਹਾ ਆ ਕਿ ਸਾਰੀ ਡਿਮੋਲਿਸ਼ ਕਰਨੀ ਪਊਗੀ ਆ ਆਦਸਾ ਜਦੋਂ ਵੀ ਹੁੰਦਾ ਆ ਮੌਕੇ ਤੇ ਜਿਹੜਾ ਨੇੜੇ ਦਾ ਫਾਇਰ ਸਟੇਸ਼ਨ ਆ ਉੱਥੋਂ ਹੀ ਗੱਡੀਆਂ ਮੰਗਵਾਈਆਂ ਜਾਂਦੀਆਂ ਆ ਸਾਡੇ ਕੋਲ ਵੀ ਜਿਹੜੀ ਗੱਡੀ ਆ ਉਹ ਛੋਟੀ ਆ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ ਇਸ ਵਾਰ ਕੇ ਸਾਨੂੰ ਵੱਡੀ ਗੱਡੀ ਜਿਹਦਾ ਪਾਣੀ ਦੀ ਕੈਪੈਸਿਟੀ ਜ਼ਿਆਦਾ ਹੋਵੇ ਉਹ ਸਾਨੂੰ ਮਈਆ ਕਰਵਾਈ ਜਾਵੇ ਇਹ ਕਾਦੀਆਂ ਜੀ ਬੁੱਟਰ ਚੌਂਕ ਪਿੰਡਾ ਜੀ ਕਾਦੀਆਂ ਇੱਥੇ ਇੱਕ ਜਨਰਲ ਸਟੋਰ ਹੈ ਜੀ ਕਿਹਨਾਂ ਦਾ ਇਹ ਜਨਰਲ ਸਟੋਰ ਨੂੰ ਨ ਕਿਤੇ ਰਾਤ 3 ਵਜੇ ਸਾਨੂੰ ਪਤਾ ਲੱਗਾ ਕਿ ਤੇ ਧੁਖ ਦੀ ਧੁਖ ਦੀ ਅੱਗ ਤੇ ਲੱਗੀ ਆ ਉਹਦੇ ਸਬੰਧ ਵਿੱਚ ਮੇਰੇ ਐਸ ਐਚਓ ਕਾਦੀਆਂ ਨਿਰਮਲ ਸਿੰਘ ਫਿਰ ਆਏ ਬਾਕੀ ਸਾਰਾ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਲੋਕਾਂ ਦੀ ਮਦਦ ਨਾਲ ਕਾਦੀਆਂ ਦੇ ਲੋਕਾਂ ਨੇ ਬਹੁਤ ਮਦਦ ਕੀਤੀ ਹੈ ਜੀ ਉਹਨਾਂ ਦੀ ਮਦਦ ਨਾਲ ਅਸੀਂ ਅੱਗ ਜਰੀ ਬੁਝਾ ਰਹੇ ਹਾਂ ਜੀ ਤੇ ਫਾਇਰ ਬ੍ਰਿਗੇਡ ਵੀ ਮਗਾਇਆ ਹੋਇਆ ਮਗਾਇਏ ਗਏ ਨੇ ਉਹਦੇ ਸਬੰਧ ਵਿੱਚ ਇਸ ਸਰੀਏ ਨੂੰ ਅੱਗ ਹੁਣ ਪੁਝਾ ਰਹੇ ਆ ਤੇ ਤਹਿਸੀਲਦਾਰ ਸਾਹਿਬ ਵੀ ਆਏ ਹੋ ਨੇ ਅਸੀਂ ਇਸ ਕੰਮ ਵਿੱਚ ਲੱਗੇ ਹੋਏ ਆ ਅਜੇ ਅੱਗ ਫਿਰ ਵੀ ਭਾਵੇਂ ਕੰਟਰੋਲ ਚਾ ਲੇਕਨ ਹਾਲੇ ਇੰਨੀ ਕੰਟਰੋਲ ਚ ਨਹੀਂ ਸਮਝੀ ਜਾ ਸਕਦੀ ਕਿਉਂਕਿ ਇਹ ਜਨਰਲ ਸਟੋਰ ਹੈ ਅੰਦਰ ਛੋਟੇ ਛੋਟੇ ਪਲਾਸਟਿਕ ਨੂੰ ਕਾਫੀ ਅੱਗ ਲੱਗੀ ਹੋਈ ਆ ਜਿਸ ਦੇ ਨਾਲ ਜ ਆਪਾਂ ਨੁਕਸਾਨ ਦਾ ਕਾਫੀ ਖਰਚਾ ਹੈ ਤੇ ਬਿਲਡਿੰਗ ਡਿਗਨ ਦਾ ਵੀ ਖਰਚਾ ਹੈ ਕਿ ਮੈਂ ਇੱਥੇ ਦੇ ਨੇੜੇ ਤੇਰੇ ਦੇ ਜਿਹੜੇ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਇਸ ਬਿਲਡਿੰਗ ਦੇ ਨੇੜੇ ਤੇਰੇ ਬਿਲਕੁਲ ਨਾ ਆਉਣ ਅਤੇ ਜਿਹੜੇ ਨੇੜੇ ਤੇਰੇ ਦੁਕਾਨ ਦੇ ਘਰਾਂ ਨੇ ਤਕਰੀਬ ਖਾਲੀ ਕਰਾ ਰਹੇ ਆ ਕਿ ਬਾਕੀ ਅਸੀਂ ਜੋ ਪ੍ਰਬੰਧ ਕੀਤੇ ਹੋਏ ਨੇ ਪ੍ਰਸ਼ਾਸਨ ਵੱਲੋਂ ਵੀ ਪੁਲਿਸ ਵੱਲੋਂ ਵੀ ਅਸੀਂ ਜੋ ਪ੍ਰਸ਼ਾਸਨ ਪ੍ਰਬੰਧ ਕੀਤੇ ਹੋਏ ਨੇ ਅੱਗ ਦੇ ਕਾਰਨ ਨਾਲ ਹਾਲੇ ਕੋਈ ਪਤਾ ਨਹੀਂ ਲੱਗ ਸਕਿਆ ਇੱਕ ਕਾਰਨ ਨਾਲ ਬਾਅਦ ਹੀ ਇਨਵੈਸਟੀਗੇਸ਼ਨ ਹੈ ਪਹਿਲਾਂ ਫਿਲਹਾਲ ਸਾਡਾ ਮੋਟਰ ਹੋ ਕੇ ਅਸੀਂ ਪਹਿਲਾਂ ਅੱਗ ਨੂੰ ਬੁਝਾਈਏ ਉਹਦੇ ਬਾਅਦ ਉਹਦੇ ਸੰਬੰਧ ਵਿੱਚ ਅਸੀਂ ਬਾਅਦ ਵਿੱਚ ਇਨਵੈਸਟੀਗੇਸ਼ਨ ਕਰ ਲਾਂਗੇ ਜੋ ਵੀ ਉਹਨਾਂ ਦੇ ਦੁਕਾਨਦਾਰ ਕਹਿਣਗੇ ਉਸ ਸਰ ਵੀ